ਕਹਿਣ ਨੂੰ ਤਾਂ ਕਬੱਡੀ ਦਾ ਚੋਟੀ ਦਾ ਖਿਡਾਰੀ, ਪਰ ਚੁੱਕਣੀਆਂ ਪੈ ਰਹੀਆਂ ਨੇ ਭੱਠੇ ਤੇ ਇੱਟਾਂ। ਦੇਖ ਲੋ ਗਰੀਬੀ ਨੇ ਕਿੰਨਾ ਮਜਬੂਰ ਕਰ ਦਿੱਤਾ ਦੇਦਨੇ ਵਾਲਾ ਦੀਪਾ ਬਾਈ।
ਇਹ ਤਾਂ ਹੁਣ ਐਂ ਆ ਜੀ, ਕਦੇ ਦਿਮਾਗ 'ਚ ਨਹੀਂ ਆਈ ਸੀ ਗੱਲ ਵੀ ਆਪਾਂ ਭੱਠੇ 'ਤੇ ਵੀ ਦਿਹਾੜੀ ਕਰਾਂਗੇ ਜਾਂ ਆਪਾਂ ਹਨੀ, ਅਤੇ ਇੱਦਾਂ ਦੀ ਕੋਈ ਦਿਮਾਗ 'ਚ ਨਹੀਂ ਸੀ।
ਹੂੰ
ਦਿਮਾਗ 'ਚ ਤਾਂ ਇਹ ਵੱਡੇ ਸੁਪਨੇ ਸੀਗੇ ਵੀ ਆਪਾਂ ਬਾਹਰ ਬੂਰ ਖੇਡਾਂਗੇ, ਠੀਕ ਆ, ਆਪਣੀ ਕੋਠੀ ਕਾਠੀ ਬਣਾਵਾਂਗੇ ਵਧੀਆ ਅਤੇ ਬਾਪੂ ਨੂੰ ਵੀ ਐਸ਼ ਕਰਵਾਵਾਂਗੇ।
ਹੂੰ ਖਿਡਾਰੀ ਨੇ ਪੰਜਾਬ ਨੂੰ ਐਡੀ ਵੱਡੀ ਦੇਣ ਦਿੱਤੀ ਹੋਵੇ, ਅੱਜ ਉਸ ਘਰ ਦੇ ਵਿੱਚ ਮਿੱਟੀ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਜੀ ਖੁਰਾਕ ਖਵਾਈ ਆ ਘਰਦਿਆਂ ਨੇ ਦਿਹਾੜੀਆਂ ਕਰ ਕਰਕੇ, ਪਰ ਨਹੀਂ ਸਫਲਤਾ ਮਿਲੀ। ਚਲੋ ਆਪਣਾ ਲੱਕ ਨਹੀਂ ਸੀਗਾ, ਬਾਕੀ ਚਲੋ ਕਰਮਾਂ ਦੀ ਗੱਲ ਹੁੰਦੀ ਹੈ ਜੀ।
ਹਾਲਾਤ ਤੁਸੀਂ ਦੇਖੋ ਕਿ ਇਹ ਬਾਈ ਦਾ ਘਰ ਹੈ, ਪਰ ਅੱਜ ਇਸ ਬਾਈ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਕੱਚਾ ਘਰ ਹੈ, ਗਰੀਬੀ ਦੇ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਿਹਾ ਹੈ। ਕਬੱਡੀ ਦੇ ਵਿੱਚ ਜਿੱਥੇ ਵੀਰ ਦਾ ਨਾਮ ਬੋਲਦਾ ਸੀ, ਤੂਤੀ ਬੋਲਦੀ ਸੀ, ਤੇ ਅੱਜ ਦੇਖੋ ਘਰ ਦੇ ਹਾਲਾਤ।
ਅਤੇ ਸੰਦੀਪ ਲੁੱਦਰ ਨਾਲ ਵੀ ਮੈਂ ਖੇਡਿਆ ਜੀ ਪਿੰਡ ਪੱਧਰ ਦੇ ਮੈਚ, ਅਤੇ ਆਪਣਾ ''ਬਿੱਟੂ ਦੁਗਾਲ'' ਨਾਲ ਵੀ ਮੈਂ ਮੈਚ ਖੇਡਿਆ ਜੀ ਬਹੁਤ।
ਹੂੰ
ਫਿਰ ਮੈਂ ਸੋਚਿਆ ਮੈਂ ਚਲੋ ਹੁਣ ਮੈਂ ਇਹ ਪਿੰਡ ਦੇ ਮੁੰਡੇ ਸੀਗੇ ਲੱਗੇ ਹੋਏ ਭੱਠੇ 'ਤੇ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਲਾ ਲਓ ਇੱਥੇ ਯਾਰ ਕੰਮ 'ਤੇ, ਮੇਰੇ ਕੋਲੇ 500 ਰੁਪਈਏ ਵੀ ਨਹੀਂ ਹੈ ਅਤੇ 100-200 ਵੀ ਨਹੀਂ ਸੀਗੇ ਜੀ, 500 ਤਾਂ ਬਹੁਤ ਦੂਰ ਦੀ ਗੱਲ ਆ।
ਹੂੰ ਵਾਹ,
ਹੁਣ ਮੈਂ ਕੁਛ ਮੈਂ ਲੈ ਜਾਣਾ ਇੱਥੋਂ ਜੀ, 200-400 ਰੁਪਈਆ ਬਣ ਜਾਂਦਾ ਮੈਨੂੰ।
ਇੰਨੀ ਗਰਮੀ ਹੈ, ਬਾਈ ਦਾ ਘਰ ਕਿੰਨਾ ਕੱਚਾ ਹੈ, ਬਾਈ ਭੱਠੇ ਤੇ ਕੰਮ ਕਰਦਾ। ਤੁਸੀਂ ਉਹ ਤਸਵੀਰ ਦੇਖੋ ਜਦੋਂ ਇੱਟਾਂ ਚੁੱਕ ਕੇ ਇੱਕ ਕਬੱਡੀ ਖਿਡਾਰੀ ਜਿਸਨੇ ਪੰਜਾਬ ਨੂੰ ਇੰਨਾ ਕੁਝ ਦਿੱਤਾ ਹੋਵੇ, ਪਰ ਉਸ ਪੰਜਾਬ ਦੇ ਖਿਡਾਰੀ ਦੀ ਕੋਈ ਪੁੱਛ ਨਾ ਹੋਵੇ, ਤਾਂ ਤੁਸੀਂ ਦੇਖੋ ਕਿ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ।
ਉਹ ਪਲੇਅਰ ਨੂੰ ਇਹ ਪੁੱਛਦਾ ਜੀ ਹਰੇਕ ਕੋਈ, ਕੋਈ ਵੀ ਬੰਦਾ ਚਾਹੇ, ਜਦੋਂ ਸੈੱਟ ਨਹੀਂ ਹੁੰਦਾ ਫਿਰ ਕੋਈ ਨਹੀਂ ਪੁੱਛਦਾ ਹੈਗਾ।
ਹੂੰ ਹੂੰ
ਇਹ ਕਬੱਡੀ ਦੇ ਵਿੱਚ ਇਹ ਪੱਕੀ ਉਹ ਆ ਜੀ ਵੀ ਮਤਲਬ ਕਿ ਜੇ ਤਾਂ ਕੋਈ ਨੰਬਰ ਲੈਂਦਾ, ਉਂਗਲੀ ਖੜੀ ਆ ਜੇ ਤਾਂ ਗੱਡੀ ਆ ਜਾਂਦੀ ਆ, ਫੋਨ ਵੀ ਆ ਜਾਂਦਾ।
ਹੂੰ ਹੂੰ ਹੂੰ
ਜਦੋਂ ਮਾੜਾ ਹੋ ਜਾਂਦਾ ਪਲੇਅਰ ਫੇਰ ਨਹੀਂ ਕੋਈ ਪੁੱਛਦਾ ਜੀ।
ਮੇਰੇ ਪਿੱਛੇ ਤੁਸੀਂ ਇੱਟਾਂ ਦਾ ਭੱਠਾ ਦੇਖ ਸਕਦੇ ਹੋ, ਪਰ ਇੱਟਾਂ ਦੇ ਭੱਠੇ ਦੇ ਇੱਕ ਖਿਡਾਰੀ ਦੇ ਨਾਲ ਮਿਲਵਾਉਣਾ ਹੈ ਜੋ ਇਸ ਵੇਲੇ ਦਿਹਾੜੀਆਂ ਕਰਦਾ ਹੈ, ਇੱਟਾਂ ਚੁੱਕਦਾ ਹੈ ਤੇ ਉਸ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਕਹਿਣ ਨੂੰ ਅਸੀਂ ਕਹਿੰਦੇ ਹਾਂ ਕਿ ਕਬੱਡੀ ਦਾ ਖਿਡਾਰੀ ਹੈ ਦੇਦਨੇ ਵਾਲਾ ਦੀਪਾ ਬਾਈ, ਪਰ ਤੁਸੀਂ ਦੇਖੋ ਕਿ ਇੱਟਾਂ ਚੁੱਕ ਕੇ ਦਿਹਾੜੀ ਕਰਕੇ ਕਿਸ ਕਦਰ ਗਰੀਬੀ ਦੇ ਹਾਲਾਤਾਂ ਨੇ ਇਸ ਨੂੰ ਮਜਬੂਰ ਕਰ ਦਿੱਤਾ ਕਿ ਅੱਜ ਮਾਂ ਖੇਡ ਕਬੱਡੀ ਕਹੀ ਜਾਣ ਵਾਲੀ, ਜਿਸ ਨੇ ਪਤਾ ਨਹੀਂ ਪੰਜਾਬ ਨੂੰ ਅਨੇਕਾਂ ਹੀ ਹੀਰੇ ਨਾਇਕ ਦਿੱਤੇ, ਜਿਨ੍ਹਾਂ ਨੂੰ ਅੱਜ ਵੀ ਪੰਜਾਬੀ ਭਾਵੇਂ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਆ, ਅੱਜ ਵੀ ਉਹਨਾਂ ਦੇ ਲਈ ਪਿਆਰ ਆਪਣਾ ਬਰਸਾਉਂਦੇ ਆ। ਇਹ ਬਾਈ ਦੀਆਂ ਬਹੁਤ ਤਸਵੀਰਾਂ, ਬਹੁਤ ਵੀਡੀਓਜ਼ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਵਾ, ਪਰ ਬਾਈ ਨੂੰ ਕਿਉਂ ਲੋੜ ਪੈ ਗਈ ਇੱਟਾਂ ਚੁੱਕਣ ਦੀ, ਕਿਉਂ ਇਸ ਕਦਰ ਇਹ ਬਾਈ ਮਜਬੂਰ ਹੋ ਗਿਆ, ਉਹ ਬਾਈ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਗੱਲਬਾਤ ਵੀ ਪੂਰੀ ਤੁਹਾਨੂੰ ਸੁਣਾਈ ਹੈ ਤੇ ਗੱਲ ਕਰਾਂਗੇ ਇੱਕ ਵਾਰ ਫਿਰ ਤੋਂ ਕਿ ਦੀਪਾ ਬਾਈ, ਐਨੇ ਵੱਡੇ ਵੱਡੇ ਚੋਟੀ ਦੇ ਖਿਡਾਰੀਆਂ ਦੇ ਨਾਲ ਤੁਹਾਡਾ ਨਾਮ ਬੋਲਦਾ ਹਨਾ, ਤੇ ਅੱਜ ਤੁਸੀਂ ਇੱਟਾਂ ਚੁੱਕ ਰਹੇ ਹੋ, ਅੱਜ ਇਸ ਦਿਹਾੜੀ ਦੇ ਨਾਲ, ਇਹਨਾਂ ਪੈਸਿਆਂ ਦੇ ਨਾਲ ਘਰ ਦਾ ਗੁਜ਼ਾਰਾ ਤੁਸੀਂ ਤੋਰ ਰਹੇ ਹੋ?
ਹਾਂਜੀ ਮੈਮ, ਇਹਦੇ ਨਾਲ ਤਾਂ ਫਿਰ ਕਿਹੜਾ ਗੁਜ਼ਾਰਾ ਚੱਲਦਾ ਜੀ, ਮਾੜਾ ਮੋਟਾ ਚਲੋ ਤਿਲ ਫੁੱਲ ਬਣੀ ਜਾਂਦਾ, ਜੋ ਕਰੀ ਜਾਂਦੇ ਆ ਜੀ, ਚਲੋ ਟਾਈਮ ਪਾਸ ਕਰੀ ਜਾਂਦੇ ਆ।
ਹੂੰ ਹੂੰ ਹੂੰ
ਬਸ ਐਂ ਆ ਜੀ। ਹੁਣ ਇੱਥੇ ਇੰਨਾ, ਹੁਣ ਦੇਖ ਲਓ ਜੀ ਤੁਸੀਂ ਕਿੰਨਾ ਟਾਈਮ ਹੋ ਰਿਹਾ ਤੇ ਧੁੱਪ 'ਚ ਲੱਗੇ ਹੋਏ ਆ।
ਬਾਈ, ਜੇ ਉਹ ਤਸਵੀਰ, ਉਹ ਵੀਡੀਓ ਤੁਹਾਡੀ ਨਾ ਸਾਹਮਣੇ ਆਉਂਦੀ ਤਾਂ ਸ਼ਾਇਦ ਅਸੀਂ ਵੀ ਇੱਥੇ ਨਾ ਹੁੰਦੇ। ਇਸ ਬਾਈ ਨੇ ਸਾਨੂੰ ਮਨਾ ਕਰ ਦਿੱਤਾ, ਕਹਿੰਦਾ ਨਹੀਂ, ਮੈਂ ਨਹੀਂ ਆਪਣੇ ਹਾਲਾਤ ਦਿਖਾਣਾ ਚਾਹੁੰਦਾ, ਪਰ ਅਸੀਂ ਦਿਖਾਣਾ ਚਾਹੁੰਦੇ ਹਾਂ ਤਾਂ ਜੋ ਬਾਈ ਦੀ ਮਦਦ ਹੋਵੇ। ਬਹੁਤ ਸਾਡੇ ਮੰਨੇ ਪਰਮੰਨੇ ਪ੍ਰਮੋਟਰ ਬੈਠੇ ਆ ਵਿਦੇਸ਼ਾਂ ਦੇ ਵਿੱਚ ਵੀ, ਉਹ ਪ੍ਰਮੋਟਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਬਾਈ ਦਾ ਹੱਥ ਜ਼ਰੂਰ ਫੜੋ। ਬਾਈ, ਤੁਸੀਂ ਕਹਿ ਰਹੇ ਸੀ ਘਰ ਦੇ ਵਿੱਚ ਇੱਕ ਮੱਝ ਵਾ, ਉਹਦੇ ਨਾਲ ਗੁਜ਼ਾਰਾ ਹੁੰਦਾ, ਬਾਪੂ ਸਾਈਕਲਾਂ ਤੇ ਦਿਹਾੜੀਆਂ ਕਰਦਾ ਵਾ।
ਹਾਂ।
ਇਹ ਜ਼ਿੰਦਗੀ ਸੋਚੀ ਸੀ? ਇਹ ਭੱਠੇ ਵਾਲੀ ਜ਼ਿੰਦਗੀ ਤੁਸੀਂ ਸੋਚੀ ਸੀ ਕਬੱਡੀ ਖੇਡ ਕੇ?
ਨਾ ਜੀ, ਭੱਠੇ ਤੇ ਤਾਂ ਹੁਣ ਐਂ ਆ ਜੀ, ਕਦੇ ਦਿਮਾਗ 'ਚ ਨਹੀਂ ਆਈ ਸੀ ਗੱਲ ਵੀ ਆਪਾਂ ਭੱਠੇ 'ਤੇ ਵੀ ਦਿਹਾੜੀ ਕਰਾਂਗੇ ਜਾਂ ਆਪਾਂ ਹੈ ਨੀ, ਅਤੇ ਇੱਦਾਂ ਦੀ ਕੋਈ ਦਿਮਾਗ 'ਚ ਨਹੀਂ ਸੀ।
ਹੂੰ ਹੂੰ
ਦਿਮਾਗ 'ਚ ਤਾਂ ਇਹ ਵੱਡੇ ਸੁਪਨੇ ਸੀਗੇ ਵੀ ਆਪਾਂ ਬਾਹਰ ਬੂਰ ਖੇਡਾਂਗੇ, ਠੀਕ ਆ, ਆਪਣੀ ਕੋਠੀ ਕਾਠੀ ਬਣਾਵਾਂਗੇ ਵਧੀਆ ਅਤੇ ਬਾਪੂ ਨੂੰ ਵੀ ਐਸ਼ ਕਰਵਾਵਾਂਗੇ, ਠੀਕ ਆ।
ਹੂੰ ਹੂੰ
ਹੁਣ ਉਹੀ ਇਹੋ ਜਿਹੇ ਹਾਲਾਤ ਬਣ ਗਏ ਜੀ, ਉਹ ਬਾਪੂ ਮੈਨੂੰ ਵਾਹਵਾ ਟਾਈਮ ਖਵਾਉਂਦਾ ਰਿਹਾ, ਹੁਣ ਉਹ ਵੀ ਬਜ਼ੁਰਗ ਹੋ ਗਿਆ।
ਹੂੰ
ਖੁਰਾਕਾਂ ਬਹੁਤ ਖਵਾਉਂਦੀਆਂ ਨੇ, ਖਾਧੀਆਂ ਨੇ ਉਹਨੇ, ਖਵਾਈਆਂ ਨੇ ਮੈਨੂੰ ਦਿਹਾੜੀਆਂ ਕਰ ਕਰਕੇ, ਅਤੇ ਹੁਣ ਉਹ ਵੀ ਕੀ ਕਰੇ ਵਿਚਾਰਾ।
ਹੂੰ ਹੂੰ ਹੂੰ
ਹੁਣ ਮੈਂ ਕੁਛ ਲੈ ਜਾਂਦਾ ਇੱਥੋਂ ਜੀ, 200-400 ਰੁਪਈਆ ਬਣ ਜਾਂਦਾ ਮੈਨੂੰ, ਅਤੇ ਕੁਛ ਉਹ ਕਰ ਲੈਂਦੇ ਨੇ, ਮਾੜਾ ਮੋਟਾ ਗੁਜ਼ਾਰਾ ਚੱਲੀ ਜਾਂਦਾ ਜੀ।
ਹੂੰ ਬਾਈ, ਤੁਹਾਡੀ ਜ਼ਿੰਦਗੀ ਤਾਂ ਉਹ ਗੱਡੀਆਂ ਵਾਲੀ ਸੀ, ਉਹ ਸ਼ੋਹਰਤਾਂ ਵਾਲੀ ਸੀ, ਇਹ 300-400 ਦੀ ਦਿਹਾੜੀ ਵਾਲੀ ਜ਼ਿੰਦਗੀ ਤਾਂ ਨਹੀਂ ਸੀ। ਜਿੰਨੀ ਤੁਹਾਡੀ ਮੈਦਾਨ ਦੇ ਵਿੱਚ ਮਿਹਨਤ ਲੱਗੀ, ਜਿੰਨਾ ਤੁਹਾਡਾ ਹਿੱਕ ਦਾ ਜ਼ੋਰ, ਜਿੰਨਾ ਤੁਸੀਂ ਤਗੜੇ ਇੱਕ ਜਾਫੀ ਸੀ, ਉਹ ਚੀਜ਼ ਦੇ ਵਿੱਚ ਆਹ ਮਨਜ਼ੂਰ ਨਹੀਂ ਹੁੰਦਾ ਕਿ 300-400 ਦੇ ਵਿੱਚ ਤੁਸੀਂ ਇੱਟਾਂ ਚੁੱਕ ਰਹੇ ਹੋ।
ਹਾਂਜੀ। ਫਿਰ ਮਜਬੂਰੀ ਬਣ ਗਈ ਜੀ, ਹੁਣ ਮਜਬੂਰੀ ਦਾ ਨਾਂ ਤਾਂ ਸ਼ੁਕਰੀਆ ਹੀ ਆ ਜੀ ਫਿਰ।
ਹੂੰ
ਨਾ ਆਪਾਂ ਕਿਸੇ ਨੂੰ ਜ਼ਿਆਦਾ ਉਹ ਕਰਿਆ ਜੀ, ਪਹਿਲਾਂ ਕਿਹਾ ਵੀ ਆ ਇੱਕ ਦੋਆਂ ਨੂੰ ਹੈਲਪ ਵਾਸਤੇ, ਫਿਰ ਕੋਈ ਗੱਲ ਜੀ ਬਣੀ ਨਹੀਂ ਹੈਗੀ।
ਹੂੰ ਹੂੰ
ਫਿਰ ਮਜਬੂਰੀ ਨੂੰ ਇੱਥੇ ਭੱਠੇ 'ਤੇ ਹੀ ਲੱਗਣਾ ਪਿਆ। ਮੈਂ ਇੱਥੇ ਲੱਗਿਆ ਹੋਇਆ ਜੀ 3-4 ਸਾਲਾਂ ਤੋਂ, ਇਸੇ ਭੱਠੇ 'ਤੇ ਲੱਗਿਆ ਹੋਇਆ ਮੈਂ।
ਅੱਛਾ। ਹੂੰ
ਕਾਫੀ ਟਾਈਮ ਹੋ ਗਿਆ ਜੀ ਮੇਰਾ ਇੱਦਾਂ। ਚੱਲ ਮਿਲ ਜਾਂਦੇ ਆ ਜੀ ਪੈਸੇ ਪੂਸੇ ਦੇ ਦਿੰਦੇ ਆ ਜੇ ਲੋੜ ਹੁੰਦੀ ਆ, 5-4 ਹਜ਼ਾਰ ਰੁਪਈਆ, ਜ਼ਿਆਦਾ ਤਾਂ ਨਹੀਂ ਦੇ ਸਕਦੇ, 5-4 ਹਜ਼ਾਰ ਰੁਪਈਆ ਦੇ ਦਿੰਦੇ ਆ।
ਹੂੰ
ਇੱਦਾਂ ਕੋਈ ਮਾੜੀ ਮੋਟੀ ਕੋਈ ਢਿੱਲ ਮੱਠ ਹੋ ਜਾਂਦੀ ਆ ਘਰੇ, ਉਦੋਂ ਲੈ ਲੈਂਦੇ ਆ, ਫਿਰ ਇਹਨਾਂ ਦੇ ਇੱਥੇ ਕੰਮ ਕਰੀ ਜਾਂਦੇ ਜੀ, ਐਵੇਂ ਹੀ ਚੱਲੀ ਜਾਂਦਾ।
ਹੂੰ ਸਰੀਰ ਵੀ ਬਾਈ ਤੁਹਾਡਾ ਅੱਧਾ ਹੋ ਗਿਆ ਹਨਾ। ਉਹ ਇੱਕ ਦੀਪਾ ਦੇਧਨਾ ਸੀ ਜਿਹਦਾ ਸਰੀਰ ਦੇਖ ਕੇ ਹੀ ਕਾਫੀ ਜਿਹੜੇ ਰੇਡਰ ਸੀ ਉਹ ਡਰ ਜਾਂਦੇ ਸੀ ਜਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਸੀ ਵੀ ਆ ਗਿਆ ਦੀਪਾ ਹਨਾ।
ਸਰ। ਹਾਂ।
ਉਹ ਸਰੀਰ ਵੀ ਅੱਧਾ, ਖੁਰਾਕ ਦਾ ਵੀ ਇੰਤਜ਼ਾਮ ਨਹੀਂ ਹੋ ਪਾਇਆ।
ਨਾ ਜੀ, ਖੁਰਾਕ ਤਾਂ ਫਿਰ ਉਰੇ ਹੁਣ ਖੁਰਾਕ ਦਾ ਬਣਦਾ ਨਹੀਂ ਜੀ ਜੁਗਾੜ ਨਾ ਜੀ ਕੋਈ ਖੁਰਾਕ ਦਾ।
ਕਹਿੰਦੇ ਸੀ ਉਹ ਅੱਜ ਕੁੰਡਾ ਉਹ ਖਾਲੀ ਰਹਿ ਗਿਆ ਜਿਹ 'ਚ ਕਦੇ ਬਦਾਮ ਹਨਾ, ਕਿੰਨੇ ਅਖਰੋਟ ਕਿੱਡੇ ਕਿੱਡੇ ਉਹ ਤੁਸੀਂ ਰਗੜਾ ਬਣਾਉਂਦੇ ਸੀ, ਅੱਜ ਉਹ ਵੀ ਖਾਲੀ ਪਿਆ।
ਹਾਂ ਜੀ, ਹਾਂ। ਹਾਂ ਜੀ। ਰਗੜਾ ਰੁਗੜਾ, ਹਾਂ ਜੀ, ਬਹੁਤ ਜੀ ਖੁਰਾਕ ਖਵਾਈ ਆ ਘਰਦਿਆਂ ਨੇ ਦਿਹਾੜੀਆਂ ਕਰ ਕਰਕੇ, ਪਰ ਨਹੀਂ ਸਫਲਤਾ ਮਿਲੀ। ਚਲੋ ਆਪਣਾ ਲੱਕ ਨਹੀਂ ਸੀਗਾ।
ਬਾਕੀ ਚਲੋ ਕਰਮਾਂ ਦੀ ਗੱਲ ਹੁੰਦੀ ਹੈ ਜੀ।
ਬਾਈ, ਹੁਣ ਜਦੋਂ ਵੀਡੀਓ ਵਾਇਰਲ ਹੋਈ, ਸੱਚੀ ਦੱਸਿਓ, ਕਿਸੇ ਨੇ ਮਦਦ ਦੇ ਲਈ ਜਾਂ ਦੁਬਾਰਾ ਮਨ ਕਰਦਾ ਕਬੱਡੀ ਖੇਡਾਂ? ਜੇ ਲੋਕ ਤੁਹਾਨੂੰ ਦੇਖ ਰਹੇ ਹੋ, ਸਪੋਰਟ ਕਰਨ, ਮਨ ਕਰਦਾ?
ਮਨ ਤਾਂ ਬਹੁਤ ਕਰਦਾ ਜੀ, ਮਨ 'ਚ ਪੂਰੀ ਇੱਛਾ ਜੀ ਖੇਡਣ ਦੀ, ਪਰ ਮਜਬੂਰੀਆਂ ਨਹੀਂ ਖੇਡਣ ਦਿੰਦੀਆਂ ਜੀ।
ਅੱਛਾ। ਹੂੰ
ਫਿਰ ਇਹ ਇੱਥੇ ਫਿਰ ਬੱਚੇ ਰੁਲ ਜਾਣਗੇ ਜੀ ਐਵੇਂ।
ਹੂੰ। ਅੱਛਾ, ਜਿਹੜੇ ਤੁਹਾਨੂੰ ਦੇਖਦੇ ਆ, ਮਨ ਤੁਹਾਨੂੰ ਬਹੁਤ ਪਿਆਰ ਕਰਦੇ ਆ ਲੋਕ, ਮੈਂ ਦੇਖ ਰਹੀ ਤੁਹਾਡਾ ਬਾਰ-ਬਾਰ ਬਾਈ ਦਾ ਫੋਨ ਵੱਜ ਰਿਹਾ, ਅਸੀਂ ਇੱਥੋਂ ਆ, ਅਸੀਂ ਇੱਥੋਂ ਗੱਲ, ਅਸੀਂ ਦੁਬਈ ਤੋਂ ਆ, ਅਸੀਂ ਕੈਨੇਡਾ ਤੋਂ ਆ, ਅਸੀਂ ਅਮਰੀਕਾ ਤੋਂ ਆ, ਅਸੀਂ ਬਾਈ ਤੇਰੀ ਮਦਦ ਕਰਨੀ ਆ।
ਅਤੇ ਹਾਂਜੀ ਹਾਂਜੀ ਹਾਂ ਹਾਂਜੀ
ਫਿਰ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਅਸਲੀ ਮਦਦ ਅਸੀਂ ਕਿੱਦਾਂ ਕਰ ਸਕਦੇ ਆ? ਤੁਸੀਂ ਕਬੱਡੀ ਖੇਡਣਾ ਚਾਹੁੰਦੇ, ਖੁਰਾਕ ਦਾ ਇੰਤਜ਼ਾਮ ਕਰਵਾਉਣਾ ਚਾਹੁੰਦੇ ਆ?
ਹਾਂਜੀ, ਖੁਰਾਕ ਵੀ ਜ਼ਰੂਰੀ ਹੈ ਜੀ, ਖੇਡਾਂਗੇ ਵੀ ਜ਼ਰੂਰ ਜੀ ਅਸੀਂ ਮਿਹਨਤ ਕਰਕੇ ਜੇ ਕੋਈ ਹੈਲਪ ਕਰੂਗਾ ਚੰਗੀ ਵਧੀਆ ਆਪਣੀ ਸੰਭਾਲ ਕਰੂਗਾ, ਆਪਾਂ ਪੂਰਾ ਐਨ ਖੇਡਾਂਗੇ ਜੀ, ਤੰਦਰੁਸਤ ਹੋ ਕੇ ਐਨ ਬਿਲਕੁਲ ਪ੍ਰੈਕਟਿਸ ਕਰਕੇ।
ਹੂੰ ਹੂੰ ਹੂੰ। ਮਨ ਬਣਾ ਲਿਆ ਪੂਰਾ?
ਹਾਂ, ਮਨ ਤਾਂ ਹੈਗਾ ਜੀ, ਫਿਰ ਹੁਣ ਇਹ ਸਿਸਟਮ ਜੇ ਇੱਧਰੋਂ ਕੋਈ ਫੁਰਸਤ ਮਿਲੂਗੀ ਤਾਂ ਫਿਰ ਖੇਡਾਂਗੇ ਜੀ।
ਹੂੰ। ਛੱਡ ਦੋਗੇ ਬਾਈ ਭੱਠਾ, ਇੱਟਾਂ ਛੱਡ ਦੋਗੇ ਤੁਸੀਂ?
ਛੱਡ ਛੱਡ ਦਾਂਗੇ ਜੀ, ਜੇ ਕੋਈ ਨਾ ਕੋਈ ਆਪਾਂ ਨੂੰ ਸਪੋਰਟ ਪੂਰੀ ਕਰੂਗਾ, ਛੱਡ ਦਾਂਗੇ।
ਹੂੰ। ਅੱਛਾ, ਅੱਜ ਦਿਆਂ ਨੂੰ ਨਾ ਪਤਾ ਨਹੀਂ, ਕਈਆਂ ਨੂੰ ਮੈਂ ਕਹੂੰ ਕਿ ਅੱਜ ਦਿਆਂ ਨੂੰ ਜਿਹੜੀ ਨੌਜਵਾਨ ਪੀੜ੍ਹੀ ਹੁਣ ਕਬੱਡੀ ਚ ਉਤਰੀ ਜਾਂ ਲੋਕ ਦੇਖਦੇ ਆ, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਕਬੱਡੀ ਨਾਲ ਜੁੜਿਆ ਹੋਇਆ, ਭਾਵੇਂ ਐਜ਼ ਅ ਦਰਸ਼ਕ ਅਸੀਂ ਜੁੜੇ ਹੋਏ ਆ, ਭਾਵੇਂ ਐਜ਼ ਅ ਖਿਡਾਰੀ ਕੋਈ ਜੁੜਿਆ ਹੋਇਆ। ਮੈਨੂੰ ਉਹ ਟੌਪ ਦੇ ਖਿਡਾਰੀਆਂ ਦੇ ਨਾਮ ਤੁਸੀਂ ਇੱਕ ਵਾਰ ਗਿਣਾ ਦਿਓ ਜਿਨ੍ਹਾਂ ਦੇ ਨਾਲ ਤੁਸੀਂ ਕਦੇ ਖੇਡਦੇ ਹੁੰਦੇ ਸੀ, ਰੇਡਾਂ ਪੈਂਦੀਆਂ ਸੀ, ਉਹ ਕਮਾਲ ਦੇ ਉਹ ਐਕਸਪੀਰੀਅੰਸ ਜ਼ਰੂਰ ਦੱਸੋ।
ਅੱਛਾ, ਮੈਂ ਅਕੈਡਮੀ 'ਚ ਖੇਡਦਾ ਹੁੰਦਾ ਜੀ ਪ੍ਰੇਮ ਚਨੇਰ ਨਾਲ ਜੀ, ਅਕੈਡਮੀ ਕਾਲਖ 'ਚ।
ਹੂੰ। ਅੱਛਾ।
ਅਤੇ ਸੰਦੀਪ ਲੁੱਦਰ ਨਾਲ ਵੀ ਮੈਂ ਖੇਡਿਆ ਜੀ ਪਿੰਡ ਪੱਧਰ ਦੇ ਮੈਚ।
ਹੂੰ
ਅਤੇ ਆਪਣਾ ''ਬਿੱਟੂ ਦੁਗਾਲ'' ਨਾਲ ਵੀ ਮੈਂ ਮੈਚ ਖੇਡਿਆ ਜੀ ਬਹੁਤ।
ਹੂੰ
ਹਾਂਜੀ, ਦੋ ਤਿੰਨ ਮੈਚ ਟੂਰਨਾਮੈਂਟ ਮੈਂ ਉਹਦੇ ਨਾਲ ਵੀ ਖੇਡਿਆ।
ਹੂੰ
ਬਾਕੀ ਉੱਧਰ ਲੁਧਿਆਣੇ ਕਨੀ ਜੀ ਵਧੀਆ ਟੀਮਾਂ ਬਣਦੀਆਂ ਸੀਆਂ, ਟੀਮ ਕਲੱਬ ਦੀ ਹੁੰਦੀ ਸੀ, ਉਹ 'ਚ ਮੈਂ ਪੂਰਾ ਪ੍ਰਦਰਸ਼ਨ ਕਰਦਾ ਸੀ ਆਪਣਾ।
ਹੂੰ। ਅੱਛਾ।
ਹਾਂਜੀ ਹਾਂਜੀ, ਪੂਰਾ ਹੈ ਵਧੀਆ ਐਨ ਪ੍ਰਦਰਸ਼ਨ ਕਰਦਾ ਸੀ, ਖਿਡਾਉਂਦੀ ਸੀ ਮੈਨੂੰ।
ਪਾਲਾ ਜਲਾਲਪੁਰੀਆ ਹਨਾ, ਗੋਪੀ ਫਰੀਦਪੁਰੀਆ, ਕਿੱਡੇ ਕਿੱਡੇ ਚੋਟੀ ਦੇ ਖਿਡਾਰੀਆਂ ਦੇ ਨਾਮ ਆ, ਸੁਖਮਨ ਚੋਲਾ ਸਾਹਿਬ ਵਾਲਾ, ਹੋਰ ਪਤਾ ਨਹੀਂ ਕਿੱਡੇ ਨਾਮ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਅਸੀਂ ਦੇਖੀ ਸੀ ਪਹਿਲਾਂ ਇੱਕ ਗੱਲਾ ਬਹੂਆ ਬਾਈ ਆ ਹਨਾ, ਉਹਨਾਂ ਦੀ ਵੀਡੀਓ ਵਾਇਰਲ ਹੋਈ ਤੇ ਲੋਕਾਂ ਨੇ ਅੱਜ ਉਹਨਾਂ ਦੀ ਜ਼ਿੰਦਗੀ ਬਦਲਤੀ।
ਹਾਂਜੀ ਹਾਂਜੀ ਹਾਂਜੀ
ਉਹ ਵੀ ਬਾਈ ਕਹਿੰਦਾ ਸੀ ਮੈਂ ਵੀਡੀਓ ਨਹੀਂ ਬਣਾਉਣੀ, ਮੈਂ ਆਪਣੇ ਹਾਲਾਤ, ਮੈਂ ਜਿੱਦਾਂ ਰੱਬ ਨੇ ਰੱਖਿਆ ਮੈਂ ਰਾਜੀ ਹਾਂ, ਪਰ ਉਹ ਤਸਵੀਰ ਉਹਨਾਂ ਦੀ ਬਾਹਰ ਆਈ ਤਾਂ ਅੱਜ ਉਸ ਖਿਡਾਰੀ ਦੀ ਅੱਜ ਮਦਦ ਹੋਈ, ਅੱਜ ਜ਼ਿੰਦਗੀ ਬਦਲ ਰਹੀ ਆ ਉਹਦੀ। ਤੇ ਮੈਂ ਚਾਹੁੰਦੀ ਹਾਂ ਬਾਈ ਦੀ ਵੀ ਇੱਦਾਂ ਹੀ ਜ਼ਿੰਦਗੀ ਆਪਾਂ ਬਦਲੀਏ, ਆਪਾਂ ਇਕੱਠੇ ਹੋ ਕੇ ਪੰਜਾਬੀ ਜਿਹੜੇ ਆ ਨਾ ਇਸ ਬਾਈ ਦੀ ਬਾਂਹ ਫੜੀਏ। ਬਾਈ ਇੱਟਾਂ ਦਾ ਕੰਮ ਕਰਦਾ ਨਹੀਂ ਦੇਖਿਆ ਜਾਂਦਾ, ਇੰਨਾ ਚੋਟੀ ਦਾ ਖਿਡਾਰੀ, ਇੰਨੇ ਨਾਮ ਹਾਸਲ ਕੀਤੇ ਹੋਣ। ਅੱਜ ਅਸੀਂ ਸ਼ੋਹਰਤਾਂ ਕਹਿੰਦੇ ਕਬੱਡੀ ਵੱਡੇ ਵੱਡੇ ਕਰੋੜਾਂ ਦੀ ਆਪਾਂ ਕਬੱਡੀਆਂ ਖਿਡਾਉਂਦੇ ਹਾਂ, ਕਿੰਨੇ ਵੱਡੇ ਵੱਡੇ ਅਸੀਂ ਇਨਾਮ ਰੱਖਦੇ ਹਾਂ, ਪਰ ਕੀ ਫਾਇਦਾ ਜੇ ਅਸੀਂ ਆਪਣੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਧਾਕੜ ਖਿਡਾਰੀ ਸੀ, ਜੇ ਆਪਾਂ ਉਹਨਾਂ ਨੂੰ ਇੱਕ ਵਾਰ ਪੁੱਛਿਆ ਵੀ ਨਹੀਂ, ਆਪਾਂ ਉਹਨਾਂ ਦੀ ਸਾਰ ਵੀ ਨਹੀਂ। ਇਹ ਵੀਡੀਓ ਸ਼ੇਅਰ ਕਰ ਦਿਓ ਦੇਸ਼ਾਂ ਵਿਦੇਸ਼ਾਂ ਤੱਕ, ਦੁਨੀਆ ਭਰ ਦੇ ਵਿੱਚ। ਵਰਲਡ ਲੀਗ 'ਚ ਬਾਈ ਤੁਸੀਂ ਖੇਡ ਚੁੱਕੇ ਹੋ, ਉਹ ਵੀ ਦੱਸਿਓ ਜਰਾ।
ਹਾਂਜੀ, ਮੈਂ ਵਰਲਡ ਲੀਗ 'ਚ ਮੈਂ ਹੈਗਾ ਸੀਗਾ ਜੀ, ਮੇਰਾ ਤੀਜੇ ਚੌਥੇ ਨੰਬਰ 'ਤੇ ਨਾਮ ਸੀਗਾ ਜੀ।
ਅੱਛਾ।
ਮੈਂ ਹਾਂਜੀ, ਮੈਂ ਖੇਡਿਆ ਜੀ ਬਲੈਕ ਪੈਂਥਰ ਦੀ ਟੀਮ 'ਚ ਜੀ। ਫਿਰ ਮੇਰੇ ਉੱਥੇ ਦੋ ਕੁ ਮੈਚ ਖੇਡੇ ਸੀ ਮੈਂ, ਇੰਜਰੀ ਆ ਗਈ ਸੀ, ਮੇਰੇ ਮੋਢਾ ਨਿਕਲ ਗਿਆ ਸੀਗਾ ਜੀ ਉੱਥੇ।
ਹੂੰ। ਜੀ।
ਹਾਂ, ਮੈਂ ਫਿਰ ਮੈਨੂੰ ਰੈਸਟ ਕਰਨੀ ਪਈ, ਮੈਂ ਦੋ ਕੁ ਮੈਚ ਹੀ ਖੇਡਿਆ ਜ਼ਿਆਦਾ ਜ਼ਿਆਦਾ ਸੁਰਖਪੁਰੀਆ ਸੀਗਾ।
ਹਾਂ ਜੀ, ਉਹ ਟੀਮ ਦਾ ਕਪਤਾਨ ਸੀ ਜੀ ਜਾਦਾ, ਜਾਦਾ ਸੁਰਖਪੁਰੀਆ।
ਹੂੰ। ਅੱਛਾ।
ਹਾਂ ਜੀ ਹਾਂ, ਵਧੀਆ ਵਧੀਆ ਨਾਮੀ ਪਲੇਅਰ ਸੀ ਜੀ ਸਾਰੇ ਉਹ 'ਚ ਟੀਮ 'ਚ।
ਹੁਣ ਹੂੰ।
ਹਾਂ, ਜਿੱਤੀ ਵੀ ਹੈ ਜੀ ਉਹ ਟੀਮ, ਮੈਨੂੰ ਲੱਗਦਾ ਸ਼ਾਇਦ ਤੀਜੇ ਸਥਾਨ 'ਤੇ ਰਹੀ ਹੋਵੇ।
ਹੂੰ।
ਹਾਂ, ਮੈਂ ਉੱਦਾਂ ਫਿਰ ਇੰਜਰੀ ਆ ਗਈ ਮੇਰੇ, ਮੈਂ ਘਰੇ ਬਹਿ ਗਿਆ ਜੀ, ਫਿਰ ਮੈਂ ਮੁੜ ਕੇ ਗਿਆ ਨਹੀਂ ਹੈਗਾ।
ਹੂੰ।
ਹਾਂ, ਮੈਂ ਖੇਡਦਾ, ਮੇਰੀ ਸਿਲੈਕਸ਼ਨ ਹੋਈ ਸੀ ਜੀ ਉੱਥੇ, ਟਰਾਇਲ ਦਿੱਤੇ ਸੀ ਬੇਕਾਇਦਾ ਸਾਰੇ, ਐਨ ਕਾਰਡ ਕੂਡ ਮੇਰੇ ਕੋਲ ਸਾਰੇ ਪਏ ਨੇ।
ਹੂੰ। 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 ਬਾਈ, ਮੈਂ ਦੇਖਦੀ ਸੀ ਤੁਸੀਂ ਹਨਾ ਇਹਨੂੰ ਵੀ ਫਰਕ ਨਹੀਂ ਕੀਤਾ ਕਿ ਕੀ ਹੋਇਆ ਮੈਂ ਭੱਠੇ ਵਾਲੀ ਜ਼ਿੰਦਗੀ ਜੀਣਾ। ਤੁਸੀਂ ਜਿਹੜੇ ਇੱਥੇ ਕੰਮ ਕਰਦੇ ਉਹਨਾਂ ਨਾਲ ਵੀ ਬੜਾ ਮਾਣ ਸਤਿਕਾਰ, ਬੜਾ ਸਾਦਾ ਜਿਹਾ ਜੀਵਨ, ਬੜੀ ਸਾਦੀ ਜਿਹੀ ਤੁਹਾਡੀ ਭਾਸ਼ਾ ਵਾ, ਹਰ ਇੱਕ ਨਾਲ ਮਿਲ ਜੁਲ ਕੇ ਪਿਆਰ ਦੇ ਨਾਲ ਰਹਿੰਦੇ ਆ। ਮਨ ਦੇ ਵਿੱਚ ਹਿਰਖ ਤਾਂ ਕਿਤੇ ਹੁੰਦਾ ਵਾ, ਯਾਰ ਆਹ ਚੀਜ਼ ਨਹੀਂ ਸੋਚੀ ਸੀ ਜਿਹੜੀ ਆਪਾਂ ਜੀ ਰਹੇ ਹਾਂ।
ਨਹੀਂ, ਫਿਰ ਐਂ ਆ ਹੁਣ ਇਹ ਆਪਣੇ ਜੇ ਇਹਨਾਂ ਨਾਲ ਹੀ ਆਪਣਾ ਟਾਈਮ ਪਾਸ ਹੁੰਦਾ ਜੀ। ਇਹ ਮਿੱਤਰ ਨੇ ਆਪਣੇ, ਆਪਾਂ ਹਰ ਇੱਕ ਨੂੰ ਵਧੀਆ ਤਰੀਕੇ ਨਾਲ ਬੁਲਾਉਂਦੇ ਹਾਂ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ।
ਕੋਈ ਵੀ ਬੰਦਾ ਜੀ ਕੋਈ ਆਪਣੇ ਘਰੇ ਆਉਂਦਾ ਹੋਵੇ, ਆਪਾਂ ਪੂਰਾ ਸਤਿਕਾਰ ਕਰਦੇ ਹਾਂ ਜੀ। ਸੀਨੀਅਰ ਪਲੇਅਰਾਂ ਦਾ ਵੀ ਪੂਰਾ ਸਤਿਕਾਰ ਕਰਦੇ ਹਾਂ ਆਪਾਂ, ਜੋ ਵੀ ਆਪਣੇ ਸੀਨੀਅਰ ਸੀ ਪਹਿਲਾਂ, ਆਪਣੇ ਤੋਂ ਪਹਿਲਾਂ ਖੇਡ ਰਹੇ ਹੈ, ਬਾਹਰ ਚਲੇ ਗਏ, ਉਹਨਾਂ ਦਾ ਵੀ ਫੁੱਲ ਕਰਦੇ ਹਾਂ ਸਤਿਕਾਰ, ਇੱਜ਼ਤ।
ਹੂੰ। ਇਕੱਲੇ ਬੈਠ ਕੇ ਕਦੇ ਤਾਂ ਅੱਖਾਂ 'ਚੋਂ ਅੱਥਰੂ ਨਿਕਲਦੇ ਹੋਣਗੇ।
ਹਾਂ, ਐਂ ਤਾਂ ਹੋ ਜਾਂਦਾ ਜੀ ਫਿਰ ਹੁਣ ਐਂ ਅਫਸੋਸ ਤਾਂ ਹੁੰਦਾ ਹੀ ਹੈ ਜੀ ਬੰਦੇ ਨੂੰ, ਜਦੋਂ ਇੰਨੀ ਗੇਮ ਹੋਵੇ ਜੀ ਹੈ ਨੀ ਅਤੇ ਹਾਂ ਮਿਹਨਤ ਕੀਤੀ ਹੋਵੇ।
ਇੰਨੀ ਮਿਹਨਤ ਕੀਤੀ ਤੁਸੀਂ।
ਮੈਂ ਤਿੰਨ ਤਿੰਨ ਟਾਈਮ ਮਿਹਨਤ ਕਰਦਾ ਰਿਹਾ ਜੀ ਉੱਥੇ ਗਰਾਊਂਡ 'ਚ ਜੀ ਆਪਣੇ।
ਹੂੰ। ਧੁੱਪ ਵੀ ਨਹੀਂ ਦੇਖੀ ਕਦੇ?
ਹਾਂ, ਧੁੱਪ ਧੱਪ ਕਦੇ ਨਹੀਂ ਜੀ, ਆਪਾਂ ਨੂੰ ਤਾਂ ਬਸ ਐਂ ਸੀਗਾ ਵੀ ਆਪਣਾ ਆਪਾਂ ਤਾਂ ਬਾਹਰ ਨੂੰ ਜਾਣਾ, ਬਾਹਰ ਨੂੰ ਜਾਣਾ।
ਹੂੰ। ਹੂੰ।
ਪੂਰੀ ਮਿਹਨਤ ਪੂਰੀ ਕਰਦੇ ਸੀ ਜੀ, ਮਿਹਨਤ ਫੁੱਲ ਕਰਦੇ ਸੀ, ਖੁਰਾਕ ਵੀ ਫੁੱਲ ਖਾਂਦੇ ਸੀ।
ਹੂੰ।
ਪੂਰੀ ਜ਼ਬਰਦਸਤ ਮਿਹਨਤ ਕਰੀ ਹੋਈ, ਪਰ ਨਹੀਂ ਮਿਹਨਤ ਦਾ ਮੁੱਲ ਮੁੜਿਆ।
ਕਦੋਂ ਆਖਰੀ ਉਹ ਸਮਾਂ ਆ ਗਿਆ ਜਦੋਂ ਤੁਸੀਂ ਸੋਚ ਲਿਆ ਕਿ ਹੁਣ ਨਹੀਂ, ਹੁਣ ਬਸ ਖੇਡ ਨਹੀਂ ਖੇਡ ਸਕਦਾ ਮੈਂ?
ਇਹ ਮੈਂ 2019 ਚ ਵੀ, 19 ਤੋਂ ਬਾਅਦ ਜੀ ਮੈਂ ਹਾਂ ਹਾਂ ਪੱਕਾ, ਫਿਰ ਮਜਬੂਰੀ ਜ਼ਿਆਦਾ ਬਣ ਗਈ ਜੀ।
ਪੱਕਾ ਫੈਸਲਾ ਕਰ ਲਿਆ। ਹੂੰ।
ਫਿਰ ਮੈਂ ਸੋਚਿਆ ਮੈਂ ਚਲੋ ਹੁਣ ਮੈਂ ਇਹ ਪਿੰਡ ਦੇ ਮੁੰਡੇ ਸੀਗੇ ਲੱਗੇ ਹੋਏ ਭੱਠੇ 'ਤੇ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਲਾ ਲਓ ਇੱਥੇ ਯਾਰ ਕੰਮ 'ਤੇ, ਮੇਰੇ ਕੋਲੇ 500 ਰੁਪਈਏ ਵੀ ਨਹੀਂ ਹੈ ਅਤੇ 100-200 ਵੀ ਨਹੀਂ ਸੀਗੇ ਜੀ, 500 ਤਾਂ ਬਹੁਤ ਦੂਰ ਦੀ ਗੱਲ ਆ।
ਹੂੰ। ਵਾਹ!
ਫਿਰ ਇਹ 2-3 ਦਿਨ ਤਾਂ ਮੈਨੂੰ ਇਹ ਘੱਟ ਦਿਹਾੜੀ ਦਿੰਦੇ ਰਹੇ। ਕਿਉਂ ਕਿਉਂ ਐਂ ਵੀ ਮਤਲਬ ਕਿ ਨਵਾਂ ਬੰਦਾ ਸੀ, ਮੈਨੂੰ ਆਹ ਰੇਹੜੀ ਨਹੀਂ ਚਲਾਉਣੀ ਆਉਂਦੀ ਤੀ, ਆਹ ਲਾਉਣੀਆਂ ਨਹੀਂ ਆਉਂਦੀਆਂ ਦੀਆਂ ਇੱਟਾਂ, ਕਿਉਂ ਕਦੇ ਆਇਆ ਹੀ ਨਹੀਂ ਸੀ ਕੰਮ 'ਤੇ।
ਅੱਛਾ। ਹੂੰ। ਹੂੰ।
ਫਿਰ ਉਹ ਹੌਲੀ ਹੌਲੀ ਫਿਰ ਮੈਨੂੰ ਰੂਟੀਨ ਬਣ ਗਈ, ਇੱਧਰ ਆਦਤ ਪੈ ਗਈ।
ਹੂੰ।
ਫਿਰ ਇਹਨਾਂ 'ਚ ਮੈਂ ਘੁਲ ਮਿਲ ਗਿਆ ਵਧੀਆ।
ਹੂੰ।
ਹੁਣ ਮੈਂ ਇਹਨਾਂ 'ਚ ਵਧੀਆ ਮਤਲਬ ਕਿ ਐਨ ਮੇਰੇ ਮਿੱਤਰ ਬਣੇ ਹੋਏ ਨੇ, ਕਈ ਸਾਲਾਂ ਤੋਂ ਮੈਂ ਇੱਥੇ ਅਸੀਂ ਇਕੱਠੇ ਕੰਮ ਕਰਦੇ ਹਾਂ।
ਇਸੇ ਕੰਮ ਨੂੰ ਆਪਣਾ ਬਣਾ ਲਿਆ।
ਹਾਂ, ਬਸ ਇਹੀ ਕੰਮ ਆ ਜੀ ਫਿਰ ਹੁਣ, ਹੋਰ ਤਾਂ ਕੋਈ ਕੰਮ ਹੈ ਨਹੀਂ ਜੀ।
ਇੰਨੀਆਂ ਗਰਮ ਇੱਟਾਂ ਹਨਾ, ਹੱਥ ਲਾਣਾ ਵੀ ਔਖਾ ਹੋ ਜਾਂਦਾ, ਕਿੱਦਾਂ ਤੁਸੀਂ ਚੱਕਦੇ ਹੋ?
ਹਾਂ ਹਾਂ ਜੀ, ਬਹੁਤ ਗਰਮ ਨਿਕਲਦੀਆਂ ਨੇ ਜੀ ਇੱਟਾਂ ਪੂਰੀਆਂ। ਹਾਂ, ਇਹ ਅੱਗ ਚੱਲੀ ਜਾਂਦੀ ਹੈ ਜਦੋਂ, ਉਦੋਂ ਬਹੁਤ ਜ਼ਿਆਦਾ ਗਰਮ ਨਿਕਲਦੀਆਂ ਨੇ, ਹੱਥ ਮਚਾ ਦੋ ਦੋ ਜਸਤਾਨਿਆਂ ਦੇ ਵਿੱਚ ਵੀ ਕਈ ਵਾਰੀ ਹੱਥ ਮੱਚ ਜਾਂਦੇ ਆ।
ਹਾਂ। ਹੂੰ। ਪਹਿਲਾਂ ਬਾਈ ਕਿੱਡੇ ਕਿੱਡੇ ਇੰਚ ਦਾ ਡੋਲਾ ਹੁੰਦਾ ਸੀ।
ਹਾਂ, ਬਹੁਤ ਵਧੀਆ ਸਰੀਰ ਸੀਗਾ ਜੀ, ਫਿੱਟ ਪੂਰਾ ਐਨ।
ਹੂੰ।
ਹੁਣ ਚਲੋ ਟਾਈਮ ਦੀ ਗੱਲ ਹੈ ਜੀ, ਹੁਣ ਟਾਈਮ ਦਾ ਕੀ ਕਰ ਸਕਦੇ ਹਾਂ।
ਬਿਲਕੁਲ ਸਾਡੇ ਤੋਂ ਤਾਂ ਨਹੀਂ ਦੇਖ ਹੋ ਰਿਹਾ, ਬਾਈ ਧੁੱਪ ਦੇ ਵਿੱਚ ਲੱਗਾ ਹੋਇਆ ਆਰਾਮ ਦੇ ਨਾਲ ਇੱਟਾਂ ਚੁੱਕ ਰਿਹਾ, ਇੰਨੀਆਂ ਗਰਮ ਗਰਮ ਇੱਟਾਂ। ਮੈਂ ਸੋਚ ਕੇ ਹੁੰਦਾ ਕਿ ਪੰਜਾਬ ਦਾ ਚੋਟੀ ਦਾ ਖਿਡਾਰੀ ਯਾਰ, ਆਹ ਜ਼ਿੰਦਗੀ ਇਹਨਾਂ ਦੇ ਕੋਲ ਰਹਿ ਗਈ ਹੈ ਕਿ ਕਿਸੇ ਨੇ ਵੀ ਬਾਂਹ ਨਹੀਂ ਫੜੀ। ਅਰਜ਼ ਵਾ ਕਿ ਇਸ ਵੀਡੀਓ ਨੂੰ ਅੱਗੇ ਤੱਕ ਪਹੁੰਚਾ ਦਿਓ। ਇਹ ਕਬੱਡੀ ਕਰੋੜਾਂ ਦੀ ਕਹੀ ਜਾਣ ਵਾਲੀ ਇਹਨਾਂ ਗਰੀਬਾਂ ਦੇ ਲਈ ਕੌਡੀਆਂ ਭਾਅ ਰਹਿ ਗਈ ਹੈ, ਇਹਨੂੰ ਅਸੀਂ ਉੱਚਾ ਕਰੀਏ। ਬਹੁਤ ਕੁਝ ਕਬੱਡੀ 'ਚ ਅਸੀਂ ਅੱਗੇ ਤੋਂ ਅੱਗੇ ਕਰ ਰਹੇ ਹਾਂ, ਪਰ ਜਿਹੜੇ ਦਮਦਾਰ ਖਿਡਾਰੀ, ਜਿਨ੍ਹਾਂ ਦਾ ਦਿਮਾਗ, ਜਿਨ੍ਹਾਂ ਦਾ ਸਰੀਰ, ਫੁਰਤੀ, ਚੁਸਤੀ, ਹਰ ਚੀਜ਼ ਕੰਮ ਕਰਦੀ ਸੀ, ਉਹਨਾਂ ਖਿਡਾਰੀਆਂ ਨੂੰ ਵੀ ਆਪਾਂ ਅਣਗੌਲਿਆ ਨਾ ਕਰੀਏ। ਅਰਜ਼ ਵਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਗੁਰਦੀਪ ਕੌਰ, ਕੈਮਰਾਮੈਨ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ Daily Post Punjabi ਲਈ।